EOIR ਦਾ ਇੱਕ ਨਵਾਂ ਜਿਹੜਾ ਮੈਮੋ ਇਸ਼ੂ ਹੋਇਆ ਆ, ਗਾਈਡੈਂਸ ਆਈ ਹੈ department of homeland security the enforcement priorities ਤੇ ਜਿਹੜੀ PD ਨੂੰ ਜਿਹੜਾ ਉਹ ਲੈ ਕੇ, ਇਹ ਕੀ ਆਂਦੀ ਆ, ਇਹਦੇ ਨਾਲ ਕੀ ਮਾਹੌਲ ਬਦਲਣ ਜਾ ਰਿਹਾ ਆ ਇਮੀਗ੍ਰੇਸ਼ਨ ਦੇ ਕੋਰਟਸ ਦਾ?
ਸੋ ਇਹ ਬੜੇ ਕੰਮ ਦੀ ਗੱਲ ਆ, ਠੀਕ ਹੈ। ਇਹ ਹੁਣ ਤੁਸੀਂ ਸੁਣਿਓ ਜਰਾ ਧਿਆਨ ਨਾਲ ਕਿੱਦਾਂ ਮੈਂ ਤੁਹਾਨੂੰ ਦੱਸਦਾ ਕਿ ਰਵੱਈਆ ਕਿੱਦਾਂ ਚੇਂਜ ਹੁੰਦਾ ਲੋਕਾਂ ਦਾ। ਸੋ ਕੀ ਸੀਗਾ ਕਿ ਜਿਹੜੇ 3-4 ਸਾਲ ਪਹਿਲਾਂ ਸੀਗੇ ਕਲਾਇੰਟ ਜਾਂ ਤੁਸੀਂ ਕਹਿ ਲਓ ਜਿਹੜੇ ਆਪਣੇ ਅਸਾਈਲਮ ਸੀਕਰ ਸੀਗੇ, ਇੱਕ ਲੈਵਲ ਦੀ ਨੌਲੇਜ ਰੱਖਦੇ ਸੀਗੇ ਹਿਸਟਰੀ ਦੀ, ਕੀ ਹੋਇਆ, ਇੱਕ ਰਿਗਾਰਡ ਰੱਖਦੇ ਸੀਗੇ ਪ੍ਰੋਸੈਸ ਦੇ ਲਈ, ਰਿਗਾਰਡ ਰੱਖਦੇ ਸੀਗੇ। ਤੇ ਇੱਕ ਕੰਮ ਦੇ ਵਿੱਚ ਨਾ ਕੋਰਟ ਦੇ ਮੂਹਰੇ ਜੱਜਾਂ ਨੂੰ ਵੀ ਸੁਣ ਕੇ ਇੱਕ ਤੁਸੀਂ ਕਹਿ ਲਓ ਕਿ ਰਿਸਪੈਕਟ ਸੀਗੀ ਓਵਰਆਲ ਕਿ ਯਾਰ ਠੀਕ ਆ, ਇਹ ਚੀਜ਼ ਮਾੜੀ ਇਹਨਾਂ ਨਾਲ ਹੋਈ ਆ, ਤਾਂ ਕਰਕੇ ਇਹ ਕੰਟਰੀ ਛੱਡ ਕੇ ਜਿਹੜਾ ਆਉਂਦੇ ਆ। ਤੇ ਕੋਰਟਸ ਦੇ ਵਿੱਚ ਜਿਹੜਾ ਸੀਗਾ ਜੱਜ ਸਵਾਲ ਪੁੱਛਦੇ ਸੀਗੇ, ਕਿਸੇ ਹੱਦ ਤੱਕ ਸਿੰਪਥੀ ਵੀ ਰੱਖਦੇ ਸੀ, ਇੰਪ੍ਰੈਸ ਵੀ ਹੁੰਦੇ ਸੀਗੇ। ਲਾਸਟ 2 ਸਾਲਾਂ ਦੇ ਵਿੱਚ ਕੀ ਹੋਇਆ ਕਿ ਉਹੀ ਖੇਤ ਵੇਚ ਕੇ ਵਾਲਾ ਜਿਹੜਾ ਸੀਗਾ ਕਿ ਲਾਡਲਾ ਆ ਗਿਆ ਬਾਹਰ ਨੂੰ। ਉਹ ਲਾਡਲਾ ਕੀ ਹੈਗਾ ਕਿ ਉਹਨੂੰ ਪੁੱਛੀ ਜਾ ਰਹੇ ਕਿ ਭਾਈ ਦੱਸ ਤੇਰਾ ਕਲੇਮ ਕੀ ਆ। ਸੋ ਪਹਿਲੀ ਗੱਲ ਇਹ ਸੀ ਕਿ ਫਰੀਵਲਸ ਅਸਾਈਲਮ ਜਿਹੜੇ ਸੀਗੇ, ਝੂਠੇ ਅਸਾਈਲਮਾਂ ਦਾ ਵਾਧਾ ਹੋ ਗਿਆ ਬੜਾ ਜ਼ਿਆਦਾ। ਤੇ ਬੰਦਾ ਕਹਿੰਦਾ ਮੈਂ ਮੂੰਹ ਵੀ ਨਹੀਂ ਖੋਲਣਾ। ਸਾਡੇ ਆਫਿਸ ਤੋਂ ਬੜੇ ਉੱਠ ਕੇ ਜਾਂਦੇ ਆ ਕਿ ਸਵਾਲ ਸੂਲ ਕਿ ਡਨ ਹੋ ਗਏ, ਕਿ ਬੰਦਾ ਭੱਜ ਗਿਆ ਆਫਿਸ ਤੋਂ, ਬੈਠਾ ਕਲਾਇੰਟ ਦੇ ਨਾਲ, ਆਪਣੇ EMPLOYEE ਦੇ ਨਾਲ ਬੈਠਾ, ਭੱਜ ਗਿਆ। ਤੇ ਹਾਸਾ ਵੀ ਕਈ ਵਾਰੀ ਬੜਾ ਆਉਂਦਾ, ਉਹ ਕੈਮਰੇ 'ਚ ਆਪਾਂ ਵੀਡੀਓ ਦੇਖਦੇ ਆ ਤੇ ਜਾਂਦੇ ਦੀ, ਮੈਂ ਕਿਹਾ ਇਹਨੂੰ ਕੀ ਹੋਇਆ? ਤੇ ਮੈਂ ਉਹਨੂੰ ਦੱਸ ਵੀ ਦੇਣਾ, ਮੈਂ ਕਿਹਾ ਦੇਖੀ ਆ ਦੋ ਜਾਂ ਤਿੰਨ ਵਕੀਲ ਹੈਗੇ ਆ ਨਾ, ਤੋਂ ਈਮੇਲ ਆਣੀ ਆ ਕਿ ਮੇਰੇ ਕੋਲ ਫਾਈਲ, ਇਹਦੀ ਫਾਈਲ ਮੈਨੂੰ ਭੇਜੋ। ਸੋ ਭੱਜ ਕਿਉਂ ਗਿਆ? ਕਿਉਂਕਿ ਦੱਸ ਨਹੀਂ ਪਾ ਰਿਹਾ ਕਿ ਇਹਦੇ ਨਾਲ ਹੋਇਆ ਕੀ ਆ। ਕਿਹੜਾ ਵਕੀਲ ਲੱਭਣਾ ਜਿਹੜਾ ਜਾ ਕੇ ਕਹਾਣੀ ਬਣਾ ਦੇਵੇ, ਕਿਹੜਾ ਟਰਾਂਸਲੇਟਰ ਲੱਭਣਾ, ਇੰਟਰਪ੍ਰੀਟਰ ਜਿਹੜਾ ਕਹਾਣੀ ਬਣਾ ਦੇਵੇ, ਕਿ ਜਿਹੜਾ ਫਰਾਡ ਕੇਸ ਲਾ ਦੇਵੇ, ਹਨਾ। ਇਹ ਜਿਹੜਾ ਚੱਕਰ ਸੀਗਾ, ਤਾਂ ਕਰਕੇ ਲੋਕੀ ਕਈ ਸਾਰੇ ਮੱਚਦੇ ਸੀਗੇ, ਹਨਾ। ਮੈਂ ਤੁਹਾਨੂੰ ਗੱਲ ਦੱਸਦਾ, ਤੁਸੀਂ ਕਹਿਣਾ ਮਜ਼ਾਕ ਕਰਦਾ, ਮਜ਼ਾਕ ਨਹੀਂ ਕਰ ਰਿਹਾ। ਕਿ ਬੰਦੇ ਦਾ ਸਿਰਫ ਏਦਾਂ ਕਿ ਅੱਛਾ ਤੇਰੀਆਂ ਜੋ ਵੀ ਤੇਰਾ ਕੇਸ ਆ ਉਹਦੇ ਵਿੱਚ ਤਿੰਨ ਰੈਲੀਵੈਂਟ ਡੇਟਸ ਕੀ ਹੈਗੀਆਂ। ਉਹ ਬੰਦੇ ਨੇ ਪਹਿਲਾਂ ਤਾਂ ਉਹਨਾਂ ਤਿੰਨ ਡੇਟਸ ਨੂੰ ਹੀ, ਉਹ ਬੰਦੇ ਕੋਲ ਡੇਟਸ ਹੀ ਨਹੀਂ ਬੋਲੀਆਂ ਜਾ ਰਹੀਆਂ ਕਿ ਅੱਛਾ ਡੇਟਸ। ਰਿਸ਼ਤੇਦਾਰ ਵੀ ਕਈ ਵਾਰੀ ਨਾਲ ਬਹਿੰਦੇ ਹੁੰਦੇ, ਕਹਿੰਦੇ ਮਹੀਨਾ, ਤਰੀਕ, ਸਾਲ, ਮਤਲਬ ਕਿ ਬੰਦੇ ਨੂੰ ਇੰਨੇ ਡਿਸਓਰੀਐਂਟਡ ਬੰਦਾ ਹੈਗਾ, ਹੁਣ ਪਤਾ ਨਹੀਂ ਕੀ ਪਰਸਨਲ ਲੈਵਲ ਤੇ ਕੀ ਪ੍ਰੋਬਲਮ ਆ, ਕਿੱਦਾਂ। ਸੋ ਉਹਨੂੰ ਸਮਝਾਓ ਕਿ ਬਈ ਆਹ US ਦਾ ਲਾਅ ਆ, ਆਹ ਫਰੀਵਲਸ ਜਿਹੜੀ ਵਾਰਨਿੰਗ ਆ, ਤੇ ਬੰਦਾ ਕੁਝ ਵੀ ਨਹੀਂ, ਬੰਦਾ ਸੋਚ ਰਿਹਾ ਕਿ ਯਾਰ ਇਹ ਅਮਰੀਕਾ ਕਰਨ ਕੀ ਆਇਆ ਹੈਗਾ ਬੰਦਾ, ਹੈਨਾ। ਉਹਨੇ ਅੱਧੇ ਪੌਣੇ ਘੰਟੇ 'ਚ ਉਹਦਾ ਪਸੀਨਾ ਨਿਕਲ ਜਾਣਾ, ਉਹਨੇ ਕਹਿਣਾ ਯਾਰ ਮੈਂ ਚਲਾਂ ਇੱਥੋਂ ਦੀ, ਤੇ ਈਮੇਲ ਆ ਜਾਣੀ ਉਹੀ ਦੋ ਤਿੰਨ ਜਿਹੜੇ ਸਟੈਂਡਰਡ ਜੇ ਅਟਰਨੀ ਆ, ਕੀ ਆ।
ਮੈਂ ਗੱਲ ਖੁੱਲ੍ਹ ਕੇ ਕਿਉਂ ਕਰ ਸਕਦਾ ਹੈ ਨਾ? ਕਿਉਂਕਿ ਮੇਰੇ ਪੱਲੇ ਕੁਝ ਹੈਗਾ ਤਾਂ ਮੈਂ ਗੱਲ ਇਹ ਖੁੱਲ੍ਹ ਕੇ ਕਰ ਸਕਦਾ ਹੈਗਾ ਕਿ ਜਿਹੜੇ ਵੀ ਇੱਕ ਇੱਕ ਜਿਹੜਾ ਕੇਸ ਸੀਗਾ, ਕਿਹੜਾ ਬੰਦਾ ਕੀ ਗੱਲ ਦੱਸਦਾ, ਉਹੀ ਜਿਹੜੀ ਅੱਗੇ ਜਾਂਦੀ ਆ। ਉਸ ਤੋਂ ਇਲਾਵਾ ਜਿਹੜੇ ਇੰਟਰਪ੍ਰੇਟਰ ਵਿੱਚ ਕਹਾਣੀਆਂ ਕੂਣੀਆਂ ਜਿਹੜੇ ਬਣਾਉਂਦੇ ਆ, ਪੈਕੇਜ ਪੁਕੇਜ ਜਿਹੜੇ ਦਿੰਦੇ ਆ, ਸਭ ਫੜ ਹੋਣੇ ਚਾਹੀਦੇ ਆ। ਕਿਉਂ? ਕਿਉਂਕਿ ਉਹ ਜੱਜ ਦੇ ਮੂਹਰੇ ਬੰਦਾ ਜਾਂਦਾ, ਉਹਨੇ ਜਿਹੜਾ ਆਪਣੇ ਮੂਹਰੇ ਬਹਿ ਕੇ ਨਹੀਂ ਜਿਹੜਾ ਦੱਸ ਸਕਦਾ, ਉਹਨੇ ਕੋਰਟ ਦੇ ਵਿੱਚ ਕੀ ਦੱਸਣਾ ਵਾ? ਉਹ ਏਦਾਂ ਥੋੜਾ ਕਿ ਉਹਨੇ ਜਾ ਕੇ ਉਹ ਆ ਕਿ ਕੋਈ ਇਹਦੇ ਵਿੱਚ ਰੱਟਾ ਲਾ ਕੇ ਕੁਛ ਨਕਲੀ ਜਿਹੜਾ ਦੱਸ ਦੇਣਾ, ਠੀਕ ਆ। ਇਹ ਜਿਹੜਾ ਸੀਗਾ ਕਿ ਹੁਣ ਕਈ ਜਿਹੜੇ ਆਫਿਸ ਸੀਗੇ, ਹੁਣ ਛਾਪੇਮਾਰੀ ਵੀ ਜਿਹੜੀ ਪੈ ਰਹੀ ਆ ਕਈਆਂ ਤੇ। ਰਿਸੈਪਸ਼ਨਿਸਟ ਮੈਨੂੰ ਕਹਿੰਦੀ ਕਿ ਹੁਣ ਕਹਿੰਦੀ ਕੇਸਾਂ ਦੇ ਵਿੱਚ ਵਾਧਾ ਹੋ ਗਿਆ ਆਣਾ, ਲੋਕੀ ਦੂਜੇ ਵਕੀਲਾਂ ਤੋਂ ਜਿਹੜੇ ਲਿਆ ਰਹੇ ਆ, ਕਿਉਂ? ਉਹਨਾਂ ਨੂੰ ਡਰ ਪੈ ਗਿਆ ਕਿ ਯਾਰ ਇਹ ਲਾਅ ਆਫਿਸ ਨਾ ਬਸਟ ਹੋ ਜਾਵੇ, ਇਹ ਜਿਹੜੇ ਢਾਂਚੇ ਢੂੰਚੇ ਜਿਹੇ ਬਣਾ ਕੇ ਜਿਹੜੇ ਕਰਦੇ ਆ, ਬਸਟ ਨਾ ਹੋਏ, RKK style ਵਾਲਾ ਜਿਹੜਾ ਸੀਗਾ।
ਹੂੰ ਹੂੰ
ਉਹਨਾਂ ਨੂੰ ਹੁਣ ਆਪਾਂ ਦੱਸ ਰਹੇ ਕਿ ਅੱਛਾ ਯਾਰ ਇਹ ਸਾਡੀ ਫੀਸ ਆ, ਇਹ ਬਰੀਫਿੰਗਸ ਆ, ਇਹ ਐਡੀਸ਼ਨਲ ਬਰੀਫਿੰਗਸ ਆ। ਜਿਹੜਾ ਪਹਿਲਾਂ ਸੀਗਾ ਨਾ ਕਿ ਨਹੀਂ ਜੀ ਬਰੀਫਿੰਗਸ ਦੇ ਪੈਸੇ ਲੈ ਲਏ, ਐਕਸਟਰਾ ਪੈਸੇ ਲੈ ਲਏ ਏਦਾਂ, ਉਹ ਕਹਿੰਦੀ ਹੁਣ ਆ ਕੇ ਕਹਿ ਰਿਹਾ ਕਿ ਨਹੀਂ ਨਹੀਂ ਕੋਈ ਪ੍ਰੋਬਲਮ ਨਹੀਂ, ਤੁਸੀਂ ਕਰੋ ਬਰੀਫਿੰਗ ਬਰੂਫਿੰਗ ਜੋ ਆ, ਕੇਸ ਤੁਹਾਡੇ ਕੋਲ ਹੀ ਲਗਾਉਣਾ ਹੈਗਾ। ਮੈਂ ਕਿਹਾ ਹੁਣ ਕਿੱਦਾਂ ਹੋਇਆ, ਹੁਣ ਜੇ terkiana ਵਧੀਆ ਹੋ ਗਿਆ ਹੈ ਨਾ, ਪਹਿਲਾਂ ਤਾਂ ਮਾੜਾ ਹੁੰਦਾ ਹੈਗਾ, ਹੁਣ ਕਿੱਦਾਂ, ਹੁਣ ਭਾਜੜਾਂ ਪਈਆਂ ਹੋਈਆਂ ਸਾਰਿਆਂ ਨੂੰ।
ਹਾਂਜੀ।
ਤੇ ਦੋ ਤਿੰਨ ਜਾਣੇ ਜਿਹੜੇ ਨਿਕੰਮੇ ਆ ਜਾ ਰਹੇ ਆ, ਜਿਹੜੇ ਕਹਿੰਦੇ ਨਹੀਂ ਆਪਾਂ ਮੂੰਹ ਨਹੀਂ ਖੋਲਣਾ, ਵਕੀਲ ਫਰਾਡ ਕਰ ਦੇਵੇ, ਨੋ ਪ੍ਰੋਬਲਮ ਜਾਓ। ਡਬਲ ਟ੍ਰਿਪਲ ਗਿਣਤੀ ਦੇ ਵਿੱਚ ਵਾਪਸ ਆ ਰਿਹਾ। ਕਿਉਂ? ਕਿਉਂਕਿ ਹੁਣ ਸਾਰਿਆਂ ਨੂੰ ਇਹੀ ਪੈ ਗਿਆ ਕਿ ਯਾਰ ਇਹ ਘੱਟੋ ਘੱਟ ਐਥੀਕਲ ਅਟਰਨੀ ਤਾਂ ਹੈਗੇ ਆ, ਇਹਨਾਂ ਨਾਲ ਉਹ ਤਾਂ ਪ੍ਰੋਟੈਕਸ਼ਨ ਮਿਲਦੀ ਆ, ਠੀਕ ਆ।
ਹੂੰ ਹੂੰ ਹੂੰ
ਆਓ ਇਮੀਗ੍ਰੇਸ਼ਨ ਪਾਓ ਰੇਡ, ਕੋਈ ਨਹੀਂ ਮੈਂ ਦੱਸਦਾ ਕੀ ਆ, ਕਿੱਦਾਂ ਵਾ, ਕਿੱਦਾਂ ਪ੍ਰੋਸੈਸ ਹੁੰਦਾ, ਕਿੱਦਾਂ ਚੱਲਦਾ, ਠੀਕ ਆ, ਕਿੱਦਾਂ ਸਟਾਫ ਬੈਠਾ, ਕਿੱਦਾਂ ਸਵਾਲ ਜਵਾਬ ਹੁੰਦੇ ਆ। ਸੋ ਹੁਣ ਕੀ ਆ ਕਿ ਉਹੀ ਬੰਦੇ ਜਿਹੜੇ ਲੱਤ ਖਿੱਚਦੇ ਸੀ, ਬਰੀਫਿੰਗ ਕਰ ਲਈ, ਏਦਾਂ ਕਰ ਲਿਆ, ਮੇਰੇ ਭਾਈ ਕੋ ਐਸੇ ਕਰ ਦਿਆ, ਉਹ ਵਾਲੇ ਹੁਣ ਮੈਂ ਕਿਹਾ ਹੁਣ ਸਾਰਾ ਜਿਹੜਾ ਸੀਗਾ ਐਟੀਟਿਊਡ ਰਾਤੋਂ ਰਾਤ ਜਿਹੜਾ ਚੇਂਜ ਹੋ ਗਿਆ ਕਿ ਹੁਣ ਵਕੀਲ ਰੌਲਾ ਵਧੀਆ ਹੋ ਗਿਆ, ਹੁਣ ਟਰੰਪ ਸਾਹਿਬ ਡੰਡਾ ਲੈ ਕੇ ਆਏ ਆ, ਹੁਣ terkiana ਪੀਸੀ ਵਧੀਆ ਹੋ ਗਈ, ਹੁਣ ਕੋਈ ਪ੍ਰੋਬਲਮ ਨਹੀਂ, ਹੁਣ ਕਹਿੰਦੇ ਲੈ ਵੀ ਇਹਦੇ ਨਾਲ ਰਹਿਣਾ, ਇਹਦੇ ਨਾਲ ਜਿਹੜੀ ਸੇਫਟੀ ਸਿਕਿਉਰਿਟੀ ਜਿਹੜੀ ਹੈਗੀ ਆ। ਸੋ ਕਿਸੇ ਹੱਦ ਤੱਕ ਜਿਹੜੀ ਇਨਫੋਰਸਮੈਂਟ ਹੈਗੀ ਆ, ਆਪਾਂ ਉਹਨਾਂ ਅਗਰੀ ਕਰਦੇ ਆ ਕਿ ਜਿਹੜਾ ਰੂਲ ਆਫ ਲਾਅ ਆ ਹੋਣਾ ਚਾਹੀਦਾ। ਜਿਹੜੇ ਵਿੱਚ ਵਿਚਾਲੇ ਮਿਡਲ ਮੈਨ ਜਿਹੜੇ ਬੈਠੇ ਆ, ਕਹਾਣੀਕਾਰ ਜਿਹੜੇ ਬੈਠੇ ਆ, ਕਿ ਕਮਿਊਨਿਟੀ ਨੂੰ ਮਿਸਗਾਈਡ ਵੀ ਜਿਹੜੇ ਕਰਦੇ ਆ, ਠੀਕ ਆ, ਜਿਨ੍ਹਾਂ ਨੇ ਤੁਸੀਂ ਕਹਿ ਲਓ ਕਿ ਸਾਰਾ ਕੰਮ ਜਿਹੜਾ ਖਰਾਬ ਕੀਤਾ ਸੀਗਾ, ਕਿ ਬੰਦਾ ਇਹ ਸੋਚ ਰਿਹਾ ਕਿ ਮੈਂ ਇੰਡੀਆ ਤੋਂ ਪਤਾ ਨਹੀਂ ਖੇਤ ਵੇਚ ਕੇ ਆ ਗਿਆ ਤੇ ਅਮਰੀਕਾ ਦੇ ਵਿੱਚ ਇੱਕ ਪੱਕਾ ਹੋਣਾ ਹੀ ਆ, ਕਿ ਜੇ ਗਲਤੀ ਆ ਤਾਂ ਵਕੀਲ ਦੀ ਗਲਤੀ ਆ, ਕੇਸ ਪਾਸ ਹੋਇਆ ਤਾਂ ਉਹ ਘਰਦਿਆਂ ਨੇ ਘਰ ਦੇ ਪਿੱਛੋਂ ਬੈਠੇ ਕਈ ਕਹਿ ਰਹੇ, ਕਈ ਜਿਹਦੀ ਜ਼ਬਾਨ ਵੀ ਨਹੀਂ ਖੁੱਲਦੀ, ਸਰਕਾਰੀ ਵਕੀਲ ਵੀ ਕਹਿੰਦਾ ਕਿ ਯਾਰ ਤੂੰ PD ਲੈ ਲਾ। ਉਹ ਬੰਦਾ ਕਹਿੰਦਾ ਮੈਂ ਯਾਰ ਘਰਦਿਆਂ ਤੋਂ ਕਹਿਣਾ, ਲੈ ਮੇਰੇ ਬਾਪੂ ਨੇ ਮਨਾ ਕਰਤਾ, ਮੇਰੀ ਬੇਬੇ ਨੇ ਮਨਾ ਕਰਤਾ। ਮੈਂ ਕਿਹਾ ਯਾਰ ਉਹਨਾਂ ਨੂੰ ਕੀ ਪਤਾ PD ਦਾ, ਉਹਨਾਂ ਨੇ ਪਿੱਛੋਂ ਹੀ ਘੱਲਿਆ ਪਿਆ ਨਾ ਜੀ ਪੁੱਤ ਜੀ ਨਹੀਂ ਲੈਣੀ PD, ਠੀਕ ਆ, ਤੇਰਾ ਕੱਲ ਨੂੰ ਕੇਸ ਪਾਸ ਹੋਣਾ, ਫੇਰ ਤੂੰ ਘੁੰਮਣ ਜਾਣਾ ਅਮਰੀਕਾ ਛੱਡ ਕੇ ਸਾਲ ਦੇ ਅੰਦਰ ਅੰਦਰ। ਇਹ ਮਤਲਬ ਲੋਕਾਂ ਦੀ ਐਕਸਪੈਕਟੇਸ਼ਨ ਜਿਹੜੀ ਸੀਗੀ। ਸੋ ਕੀ ਕੀਤਾ ਇਹਨੇ ਆ ਕੇ, ਹੁਣ ਇਹਨੇ ਆ ਕੇ PD memo ਚੱਕਤਾ, PD ਨਹੀਂ ਮਿਲਣੀ।
ਹੂੰ ਹੂੰ ਹੂੰ
ਰਾਜਕਰਨ ਜੀ ਤੁਸੀਂ ਕਹਿਣਾ ਮਜ਼ਾਕ ਕਰਦੇ ਆ, ਜਿੱਦਣ ਹੁਣ ਜਿਹੜਾ ਸੀਗਾ ਨਾ ਇਹ, ਮੈਂ ਕਿਹਾ PD ਦੀਆਂ ਰਿਕੁਐਸਟ ਆਫਿਸ ਕਿ ਯਾਰ PD ਲੈ ਦਿਓ, ਕੇਸ ਅੱਗੇ ਕਰ ਦਿਓ, ਉਹ ਕਰ ਦਿਓ। ਜਿਹੜਾ ਪਹਿਲਾਂ ਸੀਗਾ ਨਾ ਬੰਦਾ ਗਲ ਪੈਂਦਾ ਸੀ, ਲੈ ਯਾਰ ਮੇਰੀ ਤਰੀਕ ਕਿੱਦਾਂ ਅੱਗੇ ਕਰਤੀ ਜੱਜ ਨੇ, ਮੈਨੂੰ ਤਾਂ ਤਰੀਕ ਜਿਹੜੀ ਮਿਲਣੀ ਚਾਹੀਦੀ ਆ, ਹੁਣ ਨਹੀਂ।
ਹੁਣ ਇਹ ਹੈਗਾ ਕਿ ਨਹੀਂ ਨਹੀਂ, ਲੇਟ ਹੀ ਰਹਿਣ ਦੋ, ਕਿੱਦਾਂ ਸਾਰੇ ਮੋਸ਼ਨ ਟੂ ਐਡਵਾਂਸ ਅਡੂੰਸ ਵਾਲੇ ਭੱਜ ਗਏ ਸਾਰੇ।
ਬਦਲ ਗਿਆ। ਹੂੰ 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 ਹੂੰ
ਸੋ ਤੁਸੀਂ ਦੇਖੋ ਉਹਨਾਂ ਦੇ ਪਿੱਛੇ ਕੀ ਸੀਗਾ ਕਿ ਫਿਰ ਰੌਲਾ ਹੀ ਸੀਗਾ ਨਾ ਉਹਨਾਂ ਦਾ, ਏਦਾਂ ਮੇਰੀਆਂ ਮਜਬੂਰੀਆਂ, ਮੈਂ ਜੀ ਵਿਆਹ ਕਰਾਉਣਾ, ਮੈਂ ਫਲਾਨਾ ਕਰਾਉਣਾ, ਢਮਕਾਨਾ ਕਰਾਉਣਾ, ਉੜ ਗਏ ਸਾਰੇ। PD ਦਾ ਮੈਮੋ ਇਹਨੇ ਰਿਸਾਈਨ ਕਰਤਾ। ਸੋ ਜੂਨ 2021 ਚ PD memo ਜਿਹੜਾ ਆਇਆ ਸੀਗਾ, PD memo ਦੇ ਹੁਣ PD memo ਕਿਉਂ ਆਇਆ ਸੀਗਾ? ਕਿਉਂਕਿ ਬਾਈਡਨ ਨੇ ਇੱਕ ਐਗਜ਼ੈਕਟਿਵ ਆਰਡਰ ਜਿਹੜਾ ਇਸ਼ੂ ਕੀਤਾ ਸੀਗਾ ਕਿ ਆਪਾਂ ਇਮੀਗ੍ਰੈਂਟਾਂ ਦੀ ਜਿਹੜੀ ਮਦਦ ਕਰਨੀ ਹੈ। ਸੋ ਇਹ ਜਿਹੜਾ PD memo ਸੀਗਾ, ਇਹਦੇ ਵਿੱਚ ਕਾਫੀ ਸਾਰੇ ਜਿਹੜੇ ਕੇਸ ਸੀਗੇ, ਪੁਰਾਣੇ ਕੇਸ ਸੀਗੇ, 2020 ਉਸ ਤੋਂ ਪਹਿਲਾਂ ਵਾਲੇ ਕੇਸ ਸੀਗੇ, ਉਹ ਟਰਮੀਨੇਟ ਹੋ ਜਾਂਦੇ ਸੀਗੇ।
ਹੂੰ ਹੂੰ
ਜਾਂ ਬੰਦਾ ਕਹਿੰਦਾ ਸੀਗਾ ਮੈਂ ਗਾਰਡੀਅਨਸ਼ਿਪ ਲੈ ਲਈ ਆ, ਮੈਂ PD ਲੈ ਲਾਂ, ਮੇਰੀ ਵਾਵਾ ਹੋ ਗਈ, ਮੈਂ PD ਕਰ ਲਾਂ, ਹਨਾ। ਸੋ PD ਦਾ ਜਿਹੜਾ ਸੀਗਾ ਤੁਸੀਂ ਕਹਿ ਲਓ ਕਿ ਜਰੀਆ ਜਿਹਾ ਸੀਗਾ ਕਿ ਕੇਸ ਖਤਮ ਹੋ ਜਾਂਦਾ ਸੀਗਾ। ਇਹਦੇ ਵਿੱਚ ਕੀ ਸੀਗਾ ਕਿ ਇਹਦਾ ਬੜਾ ਲੋਕਾਂ ਨੇ ਮਜ਼ਾਕ ਬਣਾਤਾ, ਨਿਊਯਾਰਕ ਵਗੈਰਾ ਵਾਲੇ ਪਾਸੇ ਸਪੈਸ਼ਲੀ ਪੈਕੇਜ ਪੂਕੇਜ ਵਕੀਲ ਜਿਹੜੇ ਦੇਣ ਲੱਗ ਪਏ ਆ, ਠੀਕ ਆ। ਕਿਉਂ ਗੱਲ ਖੁੱਲੀ ਕਰਦੇ ਆ ਇਹ? ਕਿਉਂਕਿ ਟੈਨਸ਼ਨ ਨਹੀਂ ਕੋਈ, ਕੱਲ ਨੂੰ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ ਕੇ ਵੀ ਪੁੱਛਦੀ ਆ, ਪਬਲਿਕ ਇਨਫੋਰਮੇਸ਼ਨ ਜਿਹੜੀ ਹੈਗੀ ਆ, ਸਾਰਿਆਂ ਨੂੰ ਪਤਾ ਕਿ ਕਿਹੜਾ ਵਕੀਲ ਕਿੱਦਾਂ ਆਪਰੇਟ ਕਰਦਾ ਹੈਗਾ।
ਹੂੰ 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 ਹੂੰ
ਹੁਣ ਇਸ ਵੇਲੇ ਸਾਰਿਆਂ ਨੂੰ ਜਿਹੜੀ ਇਹ ਸਾਰੀ ਚੀਜ਼ ਜਿਹੜੀ ਪਤਾ ਹੈਗੀ ਆ, ਜਿਹੜੀ ਸਿਰਫ ਤੇ ਸਿਰਫ ਗੱਲ ਰਹਿ ਗਈ ਆ ਕਿ ਜਾ ਕੇ ਉਹਨਾਂ ਨੇ ਫੜਨਾ ਕਿ ਨਹੀਂ ਫੜਨਾ, ਉਹਦੀ ਗੱਲ ਰਹਿ ਗਈ ਆ। ਪਹਿਲਾਂ ਇਹਨਾਂ ਵਕੀਲਾਂ ਨੂੰ ਲੱਗਦਾ ਸੀਗਾ ਕਿ ਏਦਾਂ ਨਹੀਂ ਹੋਣਾ। ਆਪਾਂ ਇੱਥੇ ਗੱਲ ਵੀ ਜਿਹੜੀ ਕਰਦੇ ਸੀਗੇ, ਲੋਕੀ ਕਹਿੰਦੇ ਸੀ ਡਰਾਈ ਜਾਂਦੇ ਆ, ਡਰਾਈ ਜਾਂਦੇ ਆ। ਅੱਜ ਕੋਈ ਦੱਸੋ ਮੈਨੂੰ ਕਿ ਡਰਾਈ ਜਾਂਦੇ ਆ ਕਿੱਦਾਂ? ਅਗਲਿਆਂ ਨੇ ਸਿੱਧੀ ਹੈਲਪਲਾਈਨ ਬਣਾ ਦਿੱਤੀ ਆ ਕਿ ਭਾਈ ਤੁਹਾਨੂੰ ਜੇ ਕੋਈ ਫਰਾਡ ਹੈਗਾ ਉਹ ਇੱਥੇ ਕਰ।
ਹੂੰ ਕਾਲ ਕਰੋ।
ਹਾਂ, ਤੇ ਅਗਲਿਆਂ ਨੇ ਸਿੱਧਾ ਉਹ ਕਰਤਾ ਕਿ ਏਦਾਂ ਕਹਿ ਲਓ ਤੁਸੀਂ ਕਿ ਇੱਕ ਇਨਫੋਰਮੇਸ਼ਨ ਵੇ ਆ ਕਿ ਕੱਲ ਨੂੰ ਜਾ ਕੇ ਸਵੇਰੇ ਜਿਹੜਾ ਹੋ ਗਿਆ ਚੱਕੋ ਸਾਰੇ। ਭਾਜੜਾਂ ਹੁਣ ਤਾਂ ਪਈਆਂ ਕਿ ਹੁਣ ਮੈਂ ਕਿਹਾ ਇੱਕਦਮ ਹੀ ਉਹਨਾਂ ਨੂੰ ਇਹ ਹੈਗਾ ਕਿ ਇਹ ਬੰਦੇ ਸਹੀ ਸੀਗੇ, ਰੂਲ ਰੈਗੂਲੇਸ਼ਨ ਨਾਲ ਚੱਲਣ ਵਾਲੇ ਸੀਗੇ। ਤੇ ਰਿਸੈਪਸ਼ਨਿਸਟ ਕਹਿ ਰਹੀ ਕਿ ਹੁਣ ਨਹੀਂ ਕਹਿੰਦੀ, ਹੁਣ ਕਹਿੰਦੀ ਚੱਕ ਚੱਕ ਕੇ ਕਹਿੰਦੀ ਦੌੜ ਦੌੜ ਕੇ ਆ ਰਹੇ ਆ ਦੂਜੇ ਵਕੀਲਾਂ ਤੋਂ। ਮੈਂ ਕਿਹਾ ਲੈ ਦੇਖ ਲੈ, ਮੈਂ ਕਿਹਾ ਉਹੀ ਵਾਲੇ ਆ ਜਿਹੜੇ ਕਹਿੰਦੇ ਸੀਗੇ ਕਿ ਇਹ ਬੜਾ ਹਾਰਡ ਟਾਈਮ ਦਿੰਦਾ, ਏਦਾਂ ਦਿੰਦਾ, ਓਦਾਂ ਦਿੰਦਾ,
ਹੂੰ। ਆਹੋ, ਸਾਨੂੰ ਗਾਲਾਂ ਕੱਢਦੇ ਸੀ, ਤੁਸੀਂ ਡਰਾਉਂਦੇ ਕਿਉਂ ਆ ਭਾਈ? ਹੁਣ ਕਰਤੇ ਉਹਨੇ ਸਾਈਨ, ਹੁਣ ਅਸੀਂ ਕੀ ਡਰਾਉਣਾ, ਉਹ ਡਰਾਉਂਦੇ ਆ।
ਡਰਾਉਂਦੇ ਆ। ਸੋ ਕੀ ਕਰਦੇ ਸੀਗੇ ਕਿ ਕੇਸ ਦੀ ਵੇਟ ਕਰਦੇ ਸੀਗੇ, ਨਾਲ ਵਿਆਹ ਕੀਤਾ ਹੁੰਦਾ ਸੀਗਾ, ਲੱਤ ਫਸਾਈ ਹੁੰਦੀ ਸੀਗੀ। ਵੇਟ ਤਾਂ ਕਰਦੇ ਸੀਗੇ ਕਿ ਪਹਿਲਾਂ ਨਾ ਕੇਸ ਦਾ ਛੇਤੀ ਹੋ ਜਾਣਾ, ਜੇ ਛੇਤੀ ਹੋ ਗਿਆ ਤਾਂ ਠੀਕ ਆ, ਫਿਰ ਵਿਆਹ ਵੀ ਨਹੀਂ, ਜੇ ਕੇਸ ਫੇਲ ਹੋ ਗਿਆ ਤੇ ਵਿਆਹ ਵਾਲੇ ਪਾਸੇ ਜਿਹੜਾ ਚੱਲ ਜਾਣਾ। ਤੇ ਕਾਫੀ ਸਾਰੇ ਜਿਹੜੇ ਸੀਗੇ ਝੂਠੇ ਜਿਹੜੇ ਕੇਸ ਜਿਹੜੇ ਵਾਵਾ ਵੂਵਾ ਦੇ ਲਾ ਦਿੰਦੇ ਸੀਗੇ, ਹਨਾ।
ਹੂੰ ਹੂੰ ਹੂੰ
ਟਰੰਪ ਸਾਹਿਬ ਜੇ ਤੁਸੀਂ ਸੁਣ ਰਹੇ ਹੈਗੇ ਆ, ਬੁਲਾਓ ਮੈਨੂੰ, ਹਨਾ। ਮੈਂ ਕਿਹਾ ਤੁਹਾਡੇ ਫੇਵਰ ਦੀ ਗੱਲ ਕਰੂੰਗਾ, ਤੁਹਾਨੂੰ ਦੱਸੂਗਾ ਸਾਰਾ ਇਮੀਗ੍ਰੇਸ਼ਨ ਕਿੱਦਾਂ ਸੁਧਾਰਨੀ ਆ, ਕਿੱਦਾਂ ਕੀ ਹੋਣਾ ਚਾਹੀਦਾ, ਕੋਈ ਪ੍ਰੋਬਲਮ ਨਹੀਂ ਹੈਗੀ, ਹਨਾ।
ਹੂੰ
ਤਾਂ ਕਰਕੇ ਲੋਕੀ ਇਹ ਯਾਰ ਏਦਾਂ ਦੱਸੀ ਜਾਂਦਾ, ਉਦਾਂ ਦੱਸੀ ਜਾਂਦਾ, ਕਿਉਂ? ਕਿਉਂਕਿ ਸ਼ੁਰੂ ਤੋਂ ਜਿਹੜਾ ਸੀਗਾ ਡੇ 1 ਤੋਂ ਰੂਲ ਰੈਗੂਲੇਸ਼ਨ ਦੇ ਨਾਲ ਹੀ ਚੱਲੇ ਆ। ਸੋ ਹੁਣ ਕੀ ਸੀਗਾ ਕਿ ਵਾਵਾ ਦੇ ਜਿਹੜੇ ਸੀਗੇ ਸਿੱਧਾ ਹੀ ਉਹ ਪਿਆ ਹੈ ਕਿ ਵਕੀਲ ਤਾਂ ਉਹਨੂੰ ਮੈਂ ਕਿਹਾ ਯਾਰ ਬੰਦਾ ਆਇਆ ਨਹੀਂ, ਕਹਿੰਦਾ ਸੀ ਅਪੀਲ ਲਾਣੀ ਆ। ਉਹ ਅੱਗੋਂ ਫੋਨ ਕਰਕੇ ਕਹਿ ਰਿਹਾ ਕਿ ਲੈ ਮੈਂ ਤਾਂ ਕਹਿੰਦਾ ਵਾਵਾ ਦਾ ਕੇਸ ਲਾਤਾ। ਮੈਂ ਕਿਹਾ ਲੈ ਦੇਖ ਲੈ। ਸੋ ਕਮਿਊਨਿਟੀ ਨੇ ਸੀਗਾ ਕਿ ਵਾਵਾ ਦਾ ਕੇਸ ਕਿੱਦਾਂ ਸਾਊਥ ਅਮਰੀਕਨ ਨਾਲ, ਅਫਰੀਕਨ ਅਮਰੀਕਨ ਨਾਲ, ਕਈਆਂ ਨੇ ਜਿਹੜੇ ਸੀਗੇ ਲੋ ਇਨਕਮ ਜਿਹੜੀਆਂ ਹੁੰਦੀਆਂ ਉਹਨਾਂ ਨੂੰ ਪੈਸੇ ਦੇ ਕੇ ਆ ਨਿਊਯਾਰਕ ਦਾ ਬੰਦੇ ਬੁੰਦੇ ਵੀ ਫੜੇ ਆ, ਵਿਆਹ ਵਿਊ ਦੀ ਸੌਦੇਬਾਜ਼ੀਆਂ ਜਿਹੜੀਆਂ ਕਰਾਉਂਦੇ ਸੀਗੇ, ਹਨਾ।
ਹੂੰ ਹੂੰ ਹੂੰ
ਸੋ ਇਹ ਜਿਹੜਾ ਕੰਮ ਚਲਾਇਆ ਸੀ, ਮੈਂ ਕਿਹਾ ਯਾਰ ਇਹਦੇ ਵਿੱਚ ਵਕੀਲੀ ਵਾਲਾ ਵਕੀਲੀ ਵਾਲਾ ਕੰਮ ਜਿਹੜਾ ਕਿੱਥੇ ਰਹਿ ਗਿਆ, ਕਿ ਸਿੱਧਾ ਹੀ ਜਿਹੜਾ ਫਰਾਡ ਹੀ ਹੋ ਗਿਆ ਪੈਕੇਜ ਡੀਲ। ਉਹਨਾਂ ਨੇ ਹੁਣ ਕੀ ਕੀਤਾ, ਉਹਨਾਂ ਨੇ ਟਰੈਕ ਜਿਹੜਾ ਕਿੱਦਾਂ ਕੀਤਾ, ਉਹਨਾਂ ਨੇ ਟਰੈਕ ਕੀਤਾ ਕਿ ਨੰਬਰ ਆਫ ਐਪਲੀਕੇਸ਼ਨ, ਕਿ ਨਿਊਯਾਰਕ ਤੋਂ ਇੰਨੀਆਂ ਜ਼ਿਆਦਾ ਕਿਉਂ ਚੱਲ ਗਈਆਂ ਐਪਲੀਕੇਸ਼ਨਾਂ, ਕਿ ਹਰੇਕ ਬੰਦਾ ਵਾਵਾ ਹੀ ਜਿਹੜਾ ਕਰ ਰਿਹਾ। ਤੇ ਉਹਨਾਂ ਨੇ ਜਿਹੜਾ ਸੀਗਾ ਤਾਂ ਕਰਕੇ ਉਹਨਾਂ ਨੇ ਹੁਣ ਜਿਹੜੇ ਰੀਓਪਨ ਜਿਹੜੇ ਕਰਨੇ ਸ਼ੁਰੂ ਕਰਤੇ ਵਾਵਾ ਵਾਲੇ ਜਿਹੜੇ ਕੇਸ ਸੀਗੇ।
ਠੀਕ ਹੈ, ਓਕੇ।
ਸੋ ਇਹ ਵਾਵਾ ਵਾਲਾ, ਗਾਰਡੀਅਨ ਵਾਲਾ ਜਿਹੜਾ ਕੀ ਸਿਸਟਮ ਸੀਗਾ ਕਿ PD ਮਿਲ ਜਾਂਦੀ ਸੀਗੀ, PD ਦੇ ਕਰਕੇ ਜਿਹੜਾ ਚੱਲਦਾ ਸੀਗਾ। ਸੋ ਟਰੰਪ ਨੇ ਕੀ ਕੀਤਾ ਕਿ ਉਹਨੇ ਹੁਣ ਕਹਿਤਾ ਕਿ PD ਨਹੀਂ ਦੇਣੀ, PD ਵਾਲਾ ਮੈਮੋ ਉਹਨੇ ਕੈਨਸਲ ਕਰਤਾ। ਉਹ ਕਹਿੰਦਾ ਕਿ ਜਿਹੜੀ PD ਹੈਗੀ ਆ ਸਿਰਫ ਸਰਕਾਰੀ ਵਕੀਲ ਆਫਰ ਕਰੂਗਾ, ਜੱਜ ਉਹਨੂੰ ਪੁੱਛ ਵੀ ਨਹੀਂ ਸਕਦਾ ਕਿ ਤੂੰ PD ਦੇਣੀ ਆ ਕਿ ਨਹੀਂ ਦੇਣੀ ਆ।
ਇਹ ਇੰਨਾ ਚੇਂਜ ਕਰਤਾ।
ਹਾਂ, ਕਿ ਉਹ ਕਹਿੰਦਾ ਕਿ ਜੱਜ ਨੇ, ਕਹਿੰਦਾ ਜੇ ਜੱਜ ਉਹਨੂੰ ਪੁੱਛ ਰਿਹਾ ਨਾ ਤਾਂ ਜੱਜ ਉਹਨੂੰ ਕਨਵਿੰਸ ਕਰ ਰਿਹਾ ਕਿ ਤੂੰ PD ਦੇ ਦੇ, PD ਜਿਹੜੀ ਨਹੀਂ ਦੇਣੀ, ਕਿਉਂਕਿ ਜਿਹੜਾ ਸਰਕਾਰੀ ਵਕੀਲ ਆ ਉਹ ਇਨੀਸ਼ੀਏਟ ਕਰੂਗਾ, ਉਹ ਡਿਸਾਈਡ ਕਰੂਗਾ, ਉਹ ਪਹਿਲਾਂ ਕਹੂਗਾ ਕਿ PD ਦੇਣੀ ਆ ਕਿ ਨਹੀਂ ਦੇਣੀ ਆ। ਸੋ ਸਰਕਾਰੀ ਵਕੀਲ ਵੱਲੋਂ ਜਿਹੜਾ ਉਪਰਾਲਾ ਜਿਹੜਾ ਹੋਣਾ ਚਾਹੀਦਾ। ਜਿਹੜੇ ਵੀ ਕੇਸ ਹੈਗੇ ਆ ਜਿਹਦੇ ਵਿੱਚ ਜੱਜਾਂ ਨੇ ਜਿਹੜੀ ਕਹਿ ਲਓ ਤੁਸੀਂ ਇੱਕ ਫੇਵਰ ਕਰਕੇ ਕਿਸੇ ਨੂੰ PD ਜਿਹੜੀ ਦਿੱਤੀ ਸੀਗੀ, ਉਹ ਪੀਡੀਆਂ ਜਿਹੜੀਆਂ ਸੀਗੀਆਂ ਵਾਪਸ ਜਿਹੜੀਆਂ ਸਰਕਾਰੀ ਵਕੀਲ ਲੈ ਸਕਦੇ ਆ ਮੋਸ਼ਨ ਟੂ ਰੀਓਪਨ ਕਰਕੇ ਜਾਂ ਅਪੀਲ ਕਰਕੇ। ਤੇ ਟਰੰਪ ਨੇ ਬੇਸਿਕਲੀ ਕਿਹਾ ਕਿ ਕੇਸ ਖਾਰਜ ਨਹੀਂ ਕੋਈ ਕਰਨਾ।
ਅੱਛਾ।
ਹਾਂਜੀ, ਸੋ ਹੁਣ ਕੀ ਸੀਗਾ ਕਿ ਇਹਦਾ ਮਤਲਬ ਕੀ ਹੁੰਦਾ? ਇਹਦਾ ਮਤਲਬ ਇਹ ਹੁੰਦਾ ਕਿ you visa, VAVA, ਗਾਰਡੀਅਨਸ਼ਿਪ, ਠੀਕ ਆ,
ਹੂੰ ਹੂੰ ਹੂੰ
ਇਹਦੇ ਵਿੱਚ ਬੇਸਿਕਲੀ ਜਿਹੜਾ ਕੀ ਸੀਗਾ ਕਿ ਲੋਕੀ ਕਹਿੰਦੇ ਸੀ ਕਿ ਇੱਧਰ ਨੂੰ ਰਾਹ ਲੱਭ ਗਿਆ, ਹੁਣ PD ਲੈ ਲੈਂਦੇ ਆ, ਕੇਸ ਜਿਹੜਾ ਡਿਸਮਿਸ ਕਰ ਲੈਂਦੇ ਆ, ਹਨਾ। ਅੱਛਾ ਰਾਜਕਰਨ ਜੀ, ਇਹਦੇ ਵਿੱਚ ਸਾਨੂੰ ਹਰ ਟਾਈਮ ਕੀ ਮਿਲਦਾ ਹੈਗਾ ਕਿ ਇਹਦੇ ਵਿੱਚ ਪੈ ਜਾਂਦਾ ਮਿਡਲਮੈਨ, ਜਿਹੜਾ ਫਰਾਡੀਆ ਬੰਦਾ, ਸਕੀਮਾਂ ਲਵਾਉਣ ਵਾਲਾ, ਵਿਆਹ ਵਾਲੀਆਂ।
ਹੂੰ ਹੂੰ ਹੂੰ
ਉਹ ਉਹਨਾਂ ਨੇ ਹੁਣ ਕੀ ਸੀਗਾ ਕਿ ਜਿਹੜੇ ਇਹ ਹੈਗੇ ਆ ਕਹਾਣੀਕਾਰ ਜਾਂ ਉਹ, ਇਹ ਕੋਰਟ ਦੇ ਵਿੱਚ ਨਹੀਂ ਜਾ ਸਕਦੇ, ਲਾਇਸੈਂਸ ਨਹੀਂ ਇਹਨਾਂ ਕੋਲ ਹੈਗਾ।
ਹਾਂਜੀ।
ਇਹਨਾਂ ਨੇ ਏਦਾਂ ਧੂਣੀ ਘੁਮਾਈ ਹੁੰਦੀ ਸੀਗੀ ਕਲਾਇੰਟਾਂ ਦੀ ਤੇ ਵਕੀਲਾਂ ਨੂੰ ਇੰਨਾ ਕੁ ਪਰੇਸ਼ਾਨ ਕੀਤਾ ਹੁੰਦਾ ਹੈਗਾ ਕਿ ਵਕੀਲ ਨੂੰ ਰੱਖਿਆ PD ਲੈਣ ਲਈ ਕਿ ਨਹੀਂ PD ਲਿਆ, PD ਲਿਆ। ਮੈਂ ਕਿਹਾ ਉਹ ਵੀ ਫਿਰ ਉੱਤੋਂ ਹੀ ਕਰਾ ਲਾ, ਕਿੱਦਾਂ ਕੋਰਟ ਨਹੀਂ ਜਾ ਸਕਦਾ ਉਹ। ਸੋ ਹੁਣ ਇਹ ਆ ਕਿ PD ਵਾਲਾ ਜਿਹੜਾ ਸਿਸਟਮ ਹੀ ਉਹਨਾਂ ਨੇ ਉਡਾਤਾ, ਸਰਕਾਰ ਡਿਸਾਈਡ ਕਰੂਗੀ, ਲੈ ਆਓ ਵਾਵਾ, ਲੈ ਆਓ ਗਾਰਡੀਅਨਸ਼ਿਪ, ਪਰ PD ਦੇਣੀ ਹੈ ਕਿ ਨਹੀਂ ਦੇਣੀ ਹੈ ਸਰਕਾਰੀ ਵਕੀਲ ਦੇ ਹੱਥਾਂ। ਜੇ ਉਹ ਖੜ ਗਿਆ ਕਿ ਨਹੀਂ ਮੈਂ ਨਹੀਂ PD ਦੇਣੀ, ਨਹੀਂ ਉਧਰਲੇ ਪਾਸੇ ਜਾਣਾ, ਰਿਮੂਵਲ ਜਿਹੜਾ ਕੇਸ ਜਿਹੜਾ ਪ੍ਰੋਸੀਡਿੰਗ ਹੈਗੀ ਆ ਉਹਦੇ ਨਾਲ ਹੀ ਜਿਹੜਾ ਅੱਗੇ ਆਪਣਾ ਜਾਣਾ ਪੈਣਾ।
ਠੀਕ ਹੈ। ਹੂੰ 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 ਹੂੰ
ਸੋ ਆਹ ਚੀਜ਼ ਜਿਹੜੀ ਹੁਣ ਚੇਂਜ ਜਿਹੜੀ ਤੁਸੀਂ ਮੇਜਰ ਹੋਈ ਆ, ਸੋ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਵੇਖ ਕੇ ਜੇ ਇਕੱਠੇ ਕਰਦੇ ਹੋ, ਤੁਸੀਂ ਵੇਖੋ ਕਿ ਕਿੱਧਰਲੇ ਪਾਸੇ ਨੂੰ ਜਿਹੜੀਆਂ ਚੀਜ਼ਾਂ ਇਹ ਜਾ ਰਹੀਆਂ।
ਜੀ, ਸੋ ਬਹੁਤ ਵੱਡੀਆਂ ਜਿਹੜੀਆਂ ਤਬਦੀਲੀਆਂ, ਚੇਂਜਸ ਜਿਹੜੀਆਂ ਆ ਉਹ ਆ ਗਈਆਂ ਆ, ਆ ਰਹੀਆਂ ਆ ਤੇ ਇਸ ਮੈਮੋ ਨੇ PD ਦਾ ਵੀ ਕੰਮ ਇੱਕ ਹਿਸਾਬ ਦੇ ਨਾਲ ਚੱਕਤਾ। ਜਿਹੜੇ ਉਹ ਲੋਕ ਉਦੋਂ ਨਾ ਕਰਦੇ ਸੀ ਵੀ PD ਮੈਨੂੰ ਨਹੀਂ ਚਾਹੀਦੀ, ਉਹ ਹੁਣ ਕਈ ਜਿਹੜੇ ਉਹ ਕਹਿਣਗੇ ਵੀ ਭਾਈ PD ਜਿਹੜੀ ਉਹ ਲੈ ਦਿਓ, ਪਰ ਇਹ ਹੁਣ ਸਰਕਾਰੀ ਵਕੀਲ ਦੇ ਹੱਥ ਦੇ ਵਿੱਚ ਜਿਹੜਾ ਉਹ ਰਹੂਗਾ ਵੀ ਉਹ ਇਹਨਾਂ ਨੂੰ PD ਦੇਣਾ ਚਾਹੁੰਦਾ ਆ, ਆਫਰ ਕਰਨਾ ਚਾਹੁੰਦਾ ਆ ਜਾਂ ਨਹੀਂ। ਸੋ ਇਮੀਗ੍ਰੇਸ਼ਨ ਦੇ ਜਿਹੜੇ ਜੱਜਿਸ ਦਾ ਵੀ ਫਿਰ ਰਵੱਈਆ ਹੁਣ ਬਦਲੂਗਾ ਆਬਵੀਅਸਲੀ ਫਿਰ।
ਜੱਜਸ ਦਾ ਰਵੱਈਆ ਵੀ ਬਦਲੂਗਾ। ਜੱਜਸ ਤੋਂ ਮਤਲਬ ਪਾਵਰ ਹੀ ਖੋਹ ਲਈ ਉਹਨਾਂ ਨੇ ਕਿ ਤੁਸੀਂ ਸੁਜੈਸਟ ਹੀ ਨਹੀਂ ਕਰ ਸਕਦੇ, ਜੇ ਤੁਸੀਂ ਸੁਜੈਸਟ ਕੀਤਾ ਤੇ ਉਹ ਪ੍ਰੋਬਲਮ ਆ, ਠੀਕ ਆ। ਵਿਦਹੋਲਡਿੰਗ ਜਾਂ ਉਹ ਕਈ ਵਾਰੀ ਜੱਜ ਸੀਗਾ ਕਹਿੰਦਾ ਬੰਦੇ ਦਾ ਕੇਸ ਵਾਲਿਆਂ ਨੂੰ ਮੈਂ ਵਿਦਹੋਲਡਿੰਗ ਦੇ ਦਿੰਦਾ। ਉਹਨਾਂ ਨੇ ਬੇਸਿਕਲੀ ਉਹੀ ਕਿਹਾ ਕਿ ਇਹ ਜਿਹੜੀਆਂ ਚੀਜ਼ਾਂ ਸਰਕਾਰ ਪਹਿਲਾਂ ਆਫਰ ਕਰੂਗੀ, ਤੁਸੀਂ ਖੁਦ ਨਹੀਂ ਜਿਹੜਾ ਕਰ ਸਕਦੇ ਹੈਗੇ।
ਠੀਕ ਹੈ।